ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੈਂਹਠ ਹਜ਼ਾਰ ਏਕੜ ਜ਼ਮੀਨ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਨਾਂ ਤੇ ਹੜੱਪਣ ਤੋਂ ਅਸਮਰੱਥ ਰਹਿਣ ਤੋਂ ਬਾਅਦ ਪੰਜਾਬ ਸਰਕਾਰ ਦੀ ਬਾਜ ਅੱਖ ਹੁਣ ਮੋਹਾਲੀ ਦੀ IT city ਦੇ ਨੇੜੇ ਪੈਂਦੀ ਸਤਾਰਾਂ ਹਜ਼ਾਰ ਕਰੋੜ ਦੀ ਚੌਂਤੀ ਸੌ ਏਕੜ ਜ਼ਮੀਨ ਤੇ ਪੈ ਗਈ ਹੈ ਤੇ ਉਸ ਜ਼ਮੀਨ ਨੂੰ ਹੁਣ ਉਹਨਾਂ ਨੇ ਫੈਸਲਾ ਇਹ ਕੀਤਾ ਹੈ ਕਿ ਇਹਨੂੰ ਦੋ ਹਜ਼ਾਰ ਤੇਰਾਂ ਦੇ ਕਾਨੂੰਨ ਮੁਤਾਬਕ ਇਸ ਦਾ ਸੋਸ਼ਲ ਤੇ ਐਨਵਾਇਰਮੈਂਟ ਅਸੈਸਮੈਂਟ ਕਰਵਾ ਕੇ ਉਸ ਤੋਂ ਬਾਅਦ ਇਸ ਨੂੰ ਬਿਨਾਂ ਕਿਸੇ ਦੀ ਮਰਜ਼ੀ ਤੋਂ ਧੱਕੇ ਨਾਲ ਲੈਂਡ ਪੂਲਿੰਗ ਕਰਾਉਣੀ ਹੈ ਇਸ ਦੀ, ਯਾਨੀ ਉਹਨੂੰ ਐਕਵਾਇਰ ਨਹੀਂ ਕਰਨਾ। ਐਕਵਾਇਰ ਕਰਾਂਗੇ ਤਾਂ ਪੈਸੇ ਦੇਣੇ ਪੈਣਗੇ, ਪੈਸੇ ਤਾਂ ਦੇਣ ਨੂੰ ਧੇਲਾ ਨਹੀਂ ਹੈ। ਇਸ ਕਰਕੇ ਇਸ ਨੂੰ ਵਲੰਟਰੀ ਵੀ ਨਹੀਂ ਕਹਾਂਗੇ ਵੀ ਤੁਸੀਂ ਮਰਜ਼ੀ ਹੈ, ਜਿਹਨੇ ਦੇਣੀ ਹੈ ਦਿਓ, ਜਿਹਨੇ ਨਹੀਂ ਦੇਣੀ ਨਾ ਦਿਓ। ਧੱਕੇ ਨਾਲ ਉਹਨੂੰ ਲੈ ਕੇ ਉਹਦੀ ਲੈਂਡ ਪੂਲਿੰਗ ਕਰਕੇ ਡਿਵੈਲਪ ਕਰਾਂਗੇ ਤੇ ਦਸੰਬਰ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਪਹਿਲਾਂ ਉਹਨੂੰ ਡਿਵੈਲਪ ਕਰ ਦਿਆਂਗੇ ਤਾਂ ਕਿ ਚੋਣਾਂ ਦੇ ਵਿੱਚ ਅਸੀਂ ਜਾ ਸਕੀਏ, ਯਾਨੀ ਪੈਸਾ ਸਾਡੇ ਕੋਲ ਆ ਜਾਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੇ ਅਸੀਂ ਇਹਦੇ 'ਚ ਮਾਲਾ ਮਾਲ ਹੋ ਜਾਈਏ। ਪਰ ਇਹ ਜਿਹੜੇ ਮੁੰਗਰੀ ਲਾਲ ਦੇ ਹਸੀਨ ਸੁਪਨਿਆਂ ਦੀ ਤਰ੍ਹਾਂ ਇਹ ਗੱਲ ਵੀ ਧਰੀ ਧਰਾਈ ਰਹਿ ਜਾਣੀ ਹੈ। ਪਤਾ ਲੱਗਿਆ ਵੀ ਗਮਾਡਾ ਤੇ ਪੰਜਾਬ ਹਾਊਸਿੰਗ ਵਿਕਾਸ ਵਿਭਾਗ ਹੈ ਜਿਹੜਾ, ਉਹਨੇ ਇਹਦਾ ਇਹ ਸਮਾਜਿਕ ਤੇ ਵਾਤਾਵਰਨਿਕ ਸਰਵੇਖਣ ਕਰਾਉਣ ਲਈ ਜਿਹੜੀ ਹੈ ਸਰਕਾਰ ਤੋਂ ਮਨਜ਼ੂਰੀ ਮੰਗੀ ਹੈ। ਜਦੋਂ ਮਨਜ਼ੂਰੀ ਦੇਤੀ ਇਹ ਕਰਾ ਲਾਂਗੇ। ਤੇ ਪੰਜਾਬ ਦੇ ਲੋਕਾਂ ਨੇ, ਮਾਨ ਸਾਹਿਬ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਤੁਹਾਨੂੰ ਲੱਗਦਾ ਹੋਊਗਾ ਵੀ ਇਕੱਲੇ ਇਹ ਸਰਵੇਖਣ ਨਾ ਕਰਕੇ ਤੁਹਾਡੀ ਪਾਲਿਸੀ ਰੱਦ ਹੋਈ ਹੈ, ਬਿਲਕੁਲ ਨਹੀਂ। ਲੋਕਾਂ ਨੇ ਤੁਹਾਨੂੰ ਜ਼ਮੀਨ ਦੇਣੀ ਨਹੀਂ, ਲੋਕ ਇਹ ਜ਼ਮੀਨ ਦੇਣੀ ਨਹੀਂ ਚਾਹੁੰਦੇ। ਇਸ ਕਰਕੇ ਆ ਰਾਹ ਨਾ ਪਿਓ, ਹੋਰ ਬਦਨਾਮੀ ਕਰਾਓਗੇ, ਸੌ ਛਿੱਤਰ ਵੀ ਖਾਓਗੇ ਤੇ ਸੌ ਗੰਢੇ ਵੀ ਖਾਓਗੇ। ਅਗਲੀ ਗੱਲ ਦੋਸਤੋ, ਦੂਸਰੀ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਹੈ, ਮੱਧ ਪ੍ਰਦੇਸ਼ ਦੇ ਖਜੁਰਾਹੋ ਦੇ ਵਿੱਚ ਇੱਕ ਜਾਵਰੀ ਮੰਦਿਰ ਹੈ ਜਿਹੜਾ ਯੂਨੈਸਕੋ ਦੀ ਜਿਹੜੀ ਵਰਲਡ ਹੈਰੀਟੇਜ ਦੀ ਸੂਚੀ 'ਚ ਸ਼ਾਮਲ ਹੈ। ਉੱਥੇ ਭਗਵਾਨ ਜਿਹੜੇ ਵਿਸ਼ਨੂੰ ਜੀ ਹੈ ਉਹਨਾਂ ਦੀ ਮੂਰਤੀ ਦੇ ਦੀ ਬੇਹੁਰਮਤੀ ਹੋ ਗਈ, ਕਿਸੇ ਕਾਰਨ ਉਹ ਟੁੱਟ ਗਈ ਸੀਗੀ। ਇੱਕ ਉਹਨਾਂ ਦੇ ਸ਼ਰਧਾਲੂ ਨੇ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ ਪਾ ਦਿੱਤੀ, ਇਹ ਕਹਿ ਕੇ ਵੀ ਇਹਦੀ ਮੂਰਤੀ ਸਾਢੇ ਛੇ ਫੁੱਟ ਮੂਰਤੀ ਜਿਹੜੀ ਹੈ ਉਹ ਬਣਾਈ ਜਾਵੇ। ਚੀਫ ਜਸਟਿਸ ਸਾਹਿਬ ਬੀ ਆਰ ਗਵਈ ਸਾਹਿਬ ਤੇ ਕੇ ਵਿਨੋਦ ਚੰਦਰਨ ਜੀ ਨੇ ਇਹਨੂੰ ਸੁਣ ਕੇ ਉਹਨੂੰ ਕਿਹਾ ਵੀ ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਨਹੀਂ, ਇਹ ਪਬਲਿਸਿਟੀ ਲਿਟੀਗੇਸ਼ਨ, ਇੰਟਰਸਟ ਲਿਟੀਗੇਸ਼ਨ ਹੈ। ਤੂੰ ਪਬਲਿਸਿਟੀ ਕਰਾਉਣਾ ਚਾਹੁੰਦਾ, ਆਪਦਾ ਪ੍ਰਚਾਰ ਕਰਾਉਣਾ ਚਾਹੁੰਦਾ ਵੀ ਮੈਂ ਦੇਖੋ ਕਿੱਡਾ ਵੱਡਾ ਜਿਹੜਾ ਹੈ ਉਹ ਵਿਸ਼ਨੂੰ ਭਗਤ ਆ। ਜੇ ਤੂੰ ਐਡਾ ਵੱਡਾ ਹੀ ਭਗਤ ਹੈ, ਫਿਰ ਜਾ ਕੇ ਬੜੀ ਆਪਣੀ ਕੰਸੰਟਰੇਸ਼ਨ ਦੇ ਨਾਲ ਧਾਰਮਿਕ ਪੂਰੀ ਬਿਰਤੀ ਲਾ ਕੇ ਭਗਤੀ ਕਰ ਵਿਸ਼ਨੂੰ ਭਗਵਾਨ ਦੀ ਤੇ ਉਹਨਾਂ ਨੂੰ ਬੇਨਤੀ ਕਰ ਵੀ ਕਿ ਭਗਵਾਨ ਜੀ ਤੁਸੀਂ ਹੀ ਆਪੇ ਹੀ ਕਰੋ ਕੁਛ ਇਹਦਾ ਹੱਲ, ਭਗਵਾਨ ਤਾਂ ਸਰਬ ਸ਼ਕਤੀਮਾਨ ਨੇ ਤੁਹਾਡੇ ਹਿਸਾਬ ਨਾਲ, ਤੇ ਉਹਨਾਂ ਨੂੰ ਕਹੋ। ਦੂਜੀ ਗੱਲ, ਤੁਹਾਡੀ ਇਹ ਅਸੀਂ ਪੀ I L ਤਾਂ ਕਰਤੀ ਰਿਜੈਕਟ, ਤੁਸੀਂ ਜੇ ਕੋਈ ਚਾਰਾਜੋਈ ਕਰਨੀ ਹੈ ਤਾਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਅਧੀਨ ਹੈ ਉਹ ਮੰਦਰ ਤੇ ਸਾਰਾ ਉਹ ਕੰਪਲੈਕਸ, ਉਹਨਾਂ ਨੂੰ ਕਹੋ, ਜੇ ਉਹ ਕਰੂਗੀ ਉਹਦਾ ਫੈਸਲਾ ਹੋਊਗਾ। ਸੁਪਰੀਮ ਕੋਰਟ ਆ ਕੇ ਆਪਣਾ ਪ੍ਰਚਾਰ ਖੱਟਣ ਦੀ ਇਹੀ ਜਿਹੀ ਗਲਤੀ ਫੇਰ ਨਾ ਕਰਿਓ। ਅਗਲੀ ਗੱਲ ਦੋਸਤੋ ਦੂਜੀ ਜਿਹੜੀ ਹੈ, ਇੰਡੀਅਨ ਐਕਸਪ੍ਰੈਸ ਨੇ ਜਿਹੜੇ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ 'ਚ ਦੰਗੇ ਹੋਏ ਸੀਗੇ, ਜਦੋਂ ਸੀ ਏ ਏ ਦਾ ਅੰਦੋਲਨ ਚੱਲਦਾ ਸੀ ਤੇ ਟਰੰਪ ਸਾਹਿਬ ਇੱਥੇ ਆਏ ਸੀ, ਉਦੋਂ ਦੰਗੇ ਹੋ ਗਏ ਸੀ ਬਹੁਤ ਬੁਰੀ ਤਰ੍ਹਾਂ ਨਾਲ। ਦੰਗਿਆਂ ਤੋਂ ਪਹਿਲਾਂ ਬੀਜੇਪੀ ਦਾ ਇੱਕ ਮੰਤਰੀ ਜਿਹੜਾ ਉਦੋਂ ਮਿਨਿਸਟਰ ਆਫ ਸਟੇਟ ਹੁੰਦਾ ਸੀਗਾ, ਅਨੁਰਾਗ ਠਾਕੁਰ, ਉਹਨੇ ਬੜੇ ਭੜਕਾਊ ਨਾਅਰੇ ਲਾਏ ਸੀਗੇ, ਆਡੀਅੰਸ ਨੂੰ ਭੜਕਾਇਆ ਸੀਗਾ, ਗੋਲੀ ਮਾਰੋ ਵਾਲੇ ਉਹ ਨਾਅਰੇ ਲਾਏ ਸੀ। ਤੇ ਫਿਰ ਇੱਕ ਉਹਨਾਂ ਦਾ ਕਪਿਲ ਮਿਸ਼ਰਾ ਜਿਹੜਾ ਅੱਜ ਕੱਲ੍ਹ ਦਿੱਲੀ ਦਾ ਮੰਤਰੀ ਹੈ, ਉਹਨੇ ਇੱਕ ਠਾ ਪੁਲਿਸ ਵਾਲੇ ਜਿਹੜਾ ਸੀਗਾ ਡਿਪਟੀ ਡਿਪਟੀ ਕਲੈਕਟਰ, ਜਿਹੜਾ deputy commissioner of police D C P, ਉਸ ਨੂੰ ਕਿਹਾ ਸੀ ਵੀ ਅਸੀਂ, ਉਹ ਉੱਥੇ ਭੜਕਾ ਰਿਹਾ ਸੀ, ਕਹਿੰਦਾ ਸੀ ਜੇ ਕੱਲ੍ਹ ਤੱਕ ਇਹ ਨਾ ਹਟੇ ਨਾ ਤਾਂ ਫਿਰ ਅਸੀਂ ਦੇਖਾਂਗੇ, ਤੁਸੀਂ ਫਿਰ ਸਾਨੂੰ ਨਾ ਦੋਸ਼ ਦਿਓ। ਜਾਣੀ ਦੂਜੇ ਦਿਨ ਦੰਗੇ ਹੋ ਗਏ। ਇੱਕ ਪ੍ਰਵੇਸ਼ ਵਰਮਾ ਜਿਹੜਾ ਅੱਜ ਕੱਲ੍ਹ ਮੰਤਰੀ ਹੈ ਉੱਥੇ, ਦਿੱਲੀ ਦਾ ਸਾਬਕਾ ਮੁੱਖ ਮੰਤਰੀ ਰਿਹਾ ਸਾਹਿਬ ਸਿੰਘ ਵਰਮਾ, ਉਹਦਾ ਮੁੰਡਾ ਹੈ ਉਹ, ਉਹਨੇ ਕਿਹਾ ਸੀ ਵੀ ਜਿਹੜੇ ਆ ਬੈਠੇ ਆ ਨਾ ਇੱਥੇ ਸ਼ਾਹੀਨ ਬਾਗ ਦੇ ਵਿੱਚ, ਜੇ ਤੁਸੀਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਜਿਤਾਤੀ ਤਾਂ ਇਹਨਾਂ ਨੇ ਉੱਥੋਂ ਉੱਠ ਕੇ ਆ ਕੇ ਤੁਹਾਡੀਆਂ ਬੱਚੀਆਂ, ਬੇਟੀਆਂ, ਭੈਣਾਂ, ਘਰ ਵਾਲੀਆਂ ਦਾ ਬਲਾਤਕਾਰ ਕਰਨਾ ਹੈ। ਐਡੇ ਭੜਕਾਊ ਨਾਅਰੇ ਲਾਏ ਸੀ। ਉਹਨਾਂ ਤੇ ਕੋਈ ਕੇਸ ਨਹੀਂ, ਉਹ ਮੰਤਰੀ ਨੇ। ਪਰ ਜਿਨ੍ਹਾਂ ਤੇ ਕੇਸ ਬਣਾਏ ਉਦੋਂ ਦਿੱਲੀ ਦੰਗਿਆਂ ਦੇ ਵਿੱਚ ਜਿਹੜਾ ਹੈ ਉਸ ਟਾਈਮ ਜਿਹੜੇ ਹੈ ਉਹ ਤਰਵੰਜਾ ਲੋਕ ਮਾਰੇ ਗਏ ਸੀ ਤੇ ਸੱਤ ਸੌ ਤੋਂ ਵੱਧ ਲੋਕ ਜ਼ਖਮੀ ਹੋ ਗਏ ਸੀ। ਤੇ ਸਰਕਾਰ ਪੁਲਿਸ ਨੇ ਉਸ ਟਾਈਮ ਛੇ ਸੌ ਪਚਾਨਵੇਂ ਕੇਸ ਦਰਜ ਕੀਤੇ ਸੀਗੇ, ਅੱਡ ਅੱਡ ਐਫ ਆਈ ਆਰਾਂ, ਤੇ ਉਹਨਾਂ ਚੋਂ ਅਗਸਤ ਪੱਚੀ ਤੱਕ ਤਕਰੀਬਨ ਜਿਹੜੇ ਹੈ ਸਤਾਨਵੇਂ ਕੇਸ ਜਿਹੜੇ ਹੈ, ਇੱਕ ਸੌ ਸੋਲਾਂ ਕੇਸਾਂ 'ਚ ਫੈਸਲੇ ਆ ਗਏ। ਇੰਡੀਅਨ ਐਕਸਪ੍ਰੈਸ ਨੇ ਅੱਜ ਉਹਦੀ ਪੂਰੀ ਪੁਣ ਛਾਣ, ਕੱਲਾ ਕੱਲਾ ਕੇਸ, ਕੀ ਫੈਸਲਾ ਦਿੱਤਾ, ਕੀ ਕਿਹਾ ਕੋਰਟ ਨੇ, ਸਾਰੀ ਉਹਨਾਂ ਦਾ ਕਰਿਆ ਹੈਗਾ। ਉਹ ਕਹਿੰਦੇ ਵੀ ਸਤਾਨਵੇਂ ਕੇਸਾਂ 'ਚ ਲੋਕ ਬਰੀ ਹੋ ਗਏ, ਉੱਨੀ ਕੇਸਾਂ 'ਚ ਸਜ਼ਾਵਾਂ ਹੋਈਆਂ ਨੇ, ਯਾਨੀ ਪੁਲਿਸ ਦੇ ਕੇਸ ਕੇਸ ਕਿੱਦਾਂ ਦੇ ਹੈ। ਉਹਦੇ ਵਿੱਚ ਤਰਾਨਵੇਂ ਕੇਸਾਂ ਦੇ ਵਿੱਚ ਉਹਨਾਂ ਨੇ ਕੱਲੇ ਕੱਲੇ ਨੂੰ ਜਾਣਿਆ, ਉਹਨਾਂ ਜਿਹੜੇ ਸਤਾਨਵਿਆਂ ਚੋਂ ਜਿਹੜੇ ਬਰੀ ਹੋ ਗਏ। ਉਹ ਕਹਿੰਦੇ ਆ ਵੀ ਉਹ ਜਿਹੜੇ ਜੱਜਾਂ ਦੇ ਜਿਹੜੇ ਫੈਸਲੇ ਲਿਖੇ ਹੋਏ ਆ, ਉਹਨਾਂ 'ਚ ਕਿਹਾ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਗਵਾਹ ਫਰਜ਼ੀ ਸੀ, ਜਿਹੜੇ ਗਵਾਹ ਹੈ ਹੀ ਨਹੀਂ ਸੀ, ਫਰਜ਼ੀ ਕਿਤੋਂ ਹੋਰ ਹੀ ਫੜ ਕੇ ਲਿਆ ਕੇ ਉਹਨਾਂ ਤੋਂ ਬਿਆਨ ਦਵਾ ਲਏ। ਦੋ ਗਵਾਹਾਂ ਨੇ ਤਾਂ ਇਹ ਕਹਿਤਾ ਵੀ ਆਹ ਜਿਹੜੇ ਬਿਆਨ ਮੇਰੇ ਲਿਖੇ ਹੋਏ ਆ ਜੀ, ਇਹ ਤਾਂ ਮੇਰੇ ਬਿਆਨ ਹੈ ਹੀ ਨਹੀਂ, ਮੈਂ ਨਹੀਂ ਇਹ ਬਿਆਨ ਦਿੱਤੇ ਪੁਲਿਸ ਨੂੰ, ਇਹ ਇਹਨਾਂ ਨੇ ਆਪੇ ਹੀ ਲਿਖ ਲਏ। ਹੋਰ ਇਸ ਤਰ੍ਹਾਂ ਦੇ ਵੀ ਜਿਹੜੇ ਜਿਹੜੇ ਫਰਜ਼ੀ ਚੀਜ਼ਾਂ ਪਾ ਪਾ ਕੇ ਉਹ ਲੋਕ ਬਣਾਏ ਹੋਏ ਸੀ। ਇੱਕ ਕੇਸ ਦੇ ਵਿੱਚ ਪਤਾ ਸੀਗਾ ਵੀ ਇਹਨੂੰ ਅਸੀਂ ਨਜਾਇਜ਼ ਫਸਾ ਰਹੇ ਹਾਂ, ਪਰ ਉਹਨੂੰ ਦੋ ਕੇਸਾਂ 'ਚ ਫਸਾਤਾ। ਇੱਕ ਮੁਸਲਮ ਬੰਦਾ ਸੀ ਨੂਰ ਮੁਹੰਮਦ, ਉਸ ਦੇ ਕੇਸ ਦੇ ਵਿੱਚ ਲੱਗਿਆ ਵੀ ਇਹ ਗੱਲ ਬਣਨੀ ਨਹੀਂ ਗੀ। ਫਿਰ ਦੂਸਰਾ ਉਹਨਾਂ ਨੇ ਕਈ ਸਾਰੇ ਕੇਸਾਂ ਦੇ ਵਿੱਚ ਜਿਹੜੇ ਹੈ ਇੱਕ ਉਹਨਾਂ ਨੇ ਜਿਹੜਾ ਹੈ ਇਸ ਤਰ੍ਹਾਂ ਦਾ ਵੀ ਕੀਤਾ ਵੀ ਜਿਹੜੇ ਸ਼ਨਾਖਤੀ ਪਰੇਡ ਹੋਣੀ ਚਾਹੀਦੀ ਹੈ ਜਿਹੜੇ ਬੰਦੇ ਨੇ, ਉਹ ਸ਼ਨਾਖਤੀ ਪਰੇਡ ਹੀ ਨਹੀਂ ਕਰਾਈ। ਲੱਗਦਾ ਇਹ ਸੀ ਵੀ ਬਹੁਤ ਸਾਰੇ ਕੇਸਾਂ ਦੇ ਵਿੱਚ ਉਹ ਇਨਸਾਫ ਨਹੀਂ ਦਿਵਾਉਣਾ ਚਾਹੁੰਦੀ ਪੁਲਿਸ, ਇਹ ਚਾਹੁੰਦੀ ਹੈ ਵੀ ਇਹ ਕੇਸ ਬੰਦ ਹੋ ਜਾਣ, ਸਾਡੀ ਜਾਨ ਛੁੱਟੇ ਜਿਹੜੇ, ਕਿਉਂਕਿ ਝੂਠੇ ਬਣਾਏ ਹੋਏ ਸੀਗੇ। ਦੂਜੇ ਪਾਸੇ ਕੀ ਹੈ ਦੋਸਤੋ? ਦੂਜੇ ਪਾਸੇ ਇਹ ਹੈ ਵੀ ਜਿਹੜੇ ਉਮਰ ਖਾਲਦ ਹੁਣੀ, ਜਿਹੜੇ ਉਹਨਾਂ ਕੇਸਾਂ 'ਚ ਕਿਤੇ ਸ਼ਾਮਲ ਹੀ ਨਹੀਂ, ਉਹਨਾਂ ਨੂੰ ਕਹਿ ਕੇ ਵੀ ਇਹਨਾਂ ਨੇ ਡੂੰਘੀ ਜਿਹੜੀ ਪਿੱਛੇ ਇਹਨਾਂ ਦੇ ਸਾਜ਼ਿਸ਼ ਸੀਗੀ ਦੰਗਿਆਂ ਦੇ ਪਿੱਛੇ, ਉਹਨਾਂ ਦੇ ਵਿੱਚ ਹੈ, ਉਹਨਾਂ ਤੇ ਯੂਏਪੀਏ ਲਾ ਕੇ ਉਹਨਾਂ ਦੀ ਜ਼ਮਾਨਤ ਨਹੀਂ ਹੋਣ ਦਿੱਤੀ ਜਾ ਰਹੀ, ਪੰਜ ਸਾਲਾਂ ਤੋਂ ਜੇਲ੍ਹ 'ਚ ਬੈਠੇ ਆ। ਤੇ ਜਿਹੜੇ ਬੰਦੇ ਕੁਛ ਦੂਜੀ ਹਿੰਦੂ ਧਿਰ ਦੇ, ਜਿਨ੍ਹਾਂ ਦੇ ਉਸ ਟਾਈਮ ਵੀਡੀਓਜ਼ ਆਈਆਂ ਸੀਗੀਆਂ ਪੱਥਰਬਾਜੀ ਕਰਦਿਆਂ ਦੀਆਂ, ਬਾਕੀ ਚੀਜ਼ਾਂ ਦੀ ਐਂ ਪੂਰੀ ਤਰ੍ਹਾਂ ਨਾਲ ਦਿਖਾਇਆ ਹੋਇਆ ਸੀ, ਗੋਲੀ ਚੱਲਦੀ ਇੱਕ ਇੱਕ ਬਿਲਡਿੰਗ ਦੇ ਉੱਤੋਂ, ਉਦੋਂ ਰਵੀਸ਼ ਕੁਮਾਰ ਹੁਣੀ ਐਨ ਡੀ ਟੀ ਵੀ ਤੇ ਹੁੰਦੇ ਸੀ ਉਹ, ਜੇ ਤੁਸੀਂ ਧਿਆਨ ਨਾਲ ਦੇਖੀਆਂ ਹੋਣ, ਉਹ ਬੰਦੇ ਜਿਹੜੇ ਆ ਉਹਨਾਂ ਤੇ ਕੇਸ ਇਹੋ ਜਿਹੇ ਬਣਾ ਕੇ ਉਹਨਾਂ ਨੂੰ ਬਰੀ ਕਰਵਾ ਦਿੱਤਾ ਗਿਆ। ਸੋ ਉਹ ਇਹ ਟਿੱਪਣੀਆਂ ਜਿਹੜੀਆਂ ਨੇ ਦੱਸਦੀਆਂ ਨੇ ਵੀ ਪੁਲਿਸ ਦਾ ਕਿਰਦਾਰ ਕੀ ਹੈ। ਤੁਹਾਨੂੰ ਨਾਲ ਦੀ ਨਾਲ ਇੱਕ ਗੱਲ ਇਹ ਦੱਸ ਦਈਏ ਵੀ ਸੰਨ ਦੋ ਹਜ਼ਾਰ ਵੀਹ ਦੀ ਜਨਵਰੀ ਦੇ ਵਿੱਚ ਜੇ ਐਨ ਯੂ ਦੇ ਵਿਦਿਆਰਥੀਆਂ ਦੇ ਉੱਤੇ ਰਾਤ ਨੂੰ ਮੂੰਹ ਬੰਨ੍ਹ ਕੇ ਕੁਝ ਬੰਦੇ ਆ ਕੇ ਕੁਟਾਈ ਕਰਦੇ ਆ, ਕੁੜੀਆਂ ਦੀ ਕਰਦੇ ਆ, ਮੁੰਡਿਆਂ ਦੀ ਕਰਦੇ ਆ। ਜਿਹੜੀ ਉਦੋਂ ਦੀ ਪ੍ਰਧਾਨ ਸੀਗੀ ਆਇਸ਼ੀ ਘੋਸ਼, ਉਹਦੀ ਵੀ ਕੁਟਾਈ ਕੀਤੀ ਸੀ। ਉਸ ਟਾਈਮ ਪੁਲਿਸ ਜਿਹੜੀ ਹੈ ਉਹਨੇ ਉਲਟਾ ਕੇਸ ਉਹਨਾਂ ਤੇ ਹੀ ਪਾਤਾ ਜਿਹੜੇ ਕੁੱਟੇ ਗਏ ਸੀਗੇ। ਜਿਹੜੇ ਕੁੱਟਣ ਵਾਲੇ ਸੀ ਉਹਨਾਂ ਨੂੰ ਛੱਡਤਾ, ਉਹਨਾਂ ਦੀਆਂ ਵੀਡੀਓਜ਼ ਸੀਗੀਆਂ। ਤੇ ਪੁਲਿਸ ਦਾ ਇੱਕ ਅਫਸਰ ਹੁੰਦਾ ਸੀ ਉਹਨਾਂ ਦਿਨਾਂ ਦੇ ਵਿੱਚ ਐਮ ਐਸ ਰੰਧਾਵਾ, ਸਰਦਾਰ ਸੀ, ਤੇ ਉਹ ਜਿੰਨਾ ਝੂਠ ਬੋਲਦਾ ਸੀਗਾ, ਉਸ ਟਾਈਮ ਉਹਨੂੰ ਐਸ ਐਫ ਆਈ ਦੀ ਪੂਰੀ ਫੁੱਲ ਫਾਰਮ ਵੀ ਨਹੀਂ ਸੀ ਪਤਾ, ਜਿਹੜਾ ਉੱਥੇ ਲੋਕਾਂ ਨੂੰ ਦੱਸ ਰਿਹਾ ਸੀ ਵੀ ਨਹੀਂ, ਇਹਨਾਂ ਨੇ ਕੀਤਾ ਇਹ ਸਾਰਾ ਕੁਝ, ਆਏ ਬਾਹਰੋਂ ਦੂਜੇ ਮੂੰਹ ਬੰਨੇ ਹੋਏ ਆ, ਉਹਨਾਂ ਦੀਆਂ ਵੀਡੀਓਜ਼ ਐ, ਉਹਨਾਂ ਨੂੰ ਮਾਫ, ਦੂਜਿਆਂ ਤੇ ਕੇਸ ਪਾਤਾ। ਸੋ ਦਿੱਲੀ ਪੁਲਿਸ ਦਾ ਰਿਕਾਰਡ ਜਿਹੜਾ ਹੈ ਉਹ ਬਹੁਤ ਹੀ ਘਿਨਾਉਣਾ ਹੈ ਤੇ ਮਾੜਾ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਡੀਆਂ ਵਿੱਦਿਅਕ ਸੰਸਥਾਵਾਂ ਦੀ ਕਰਨੀ ਚਾਹੁੰਦੇ ਹਾਂ। ਸਾਡਾ ਕਿੰਨਾ ਬੇੜਾ ਗਰਕ ਹੋ ਗਿਆ ਉਹਦਾ ਅੰਦਾਜ਼ਾ ਇਸ ਗੱਲ ਤੋਂ ਲੱਗਦਾ ਹੈ ਵੀ ਜਿਹੜਾ ਦਿੱਲੀ ਪਬਲਿਕ ਸਕੂਲ ਹੈ ਡੀ ਪੀ ਐਸ, ਉਸ ਨੇ ਆਪਣੇ ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਪੇਰੈਂਟਸ ਨੂੰ ਇੱਕ ਸਰਕੂਲਰ ਪਾਇਆ ਵੀ ਸਤਾਰਾਂ ਤਰੀਕ ਨੂੰ ਮੋਦੀ ਜੀ ਦਾ ਹੈਗਾ ਜਨਮ ਦਿਨ, ਤੁਸੀਂ ਮੋਦੀ ਜੀ ਨੇ ਜਿਹੜੇ ਜਿਹੜੇ ਚੰਗੇ ਕੰਮ ਕੀਤੇ ਹੈ ਦੇਸ਼ ਦੀ ਤਰੱਕੀ ਦੇ ਵਿੱਚ, ਉਹਨਾਂ ਦਾ ਲੇਖਾ ਕਰਕੇ ਉਹਨਾਂ ਦੇ ਕਾਰਡ ਬਣਾਓ, ਗ੍ਰੀਟਿੰਗ ਕਾਰਡ, ਉਹਨਾਂ ਦੀਆਂ ਛੋਟੀਆਂ ਵੀਡੀਓਜ਼ ਬਣਾਓ, ਉਹਨਾਂ ਦੇ ਬਾਕੀ ਚੀਜ਼ਾਂ ਬਣਾ ਕੇ ਉਹ ਭੇਜੋ ਤੁਸੀਂ। ਤੇ ਇਹਦਾ ਰੌਲਾ ਪੈ ਗਿਆ ਵੀ ਇਹ ਤਾਂ ਵਿਦਿਆਰਥੀਆਂ ਤੋਂ ਕਿਹੜਾ ਕੰਮ ਲੈ ਰਹੇ ਹੋ ਤੁਸੀਂ। ਲੋਕਾਂ ਨੇ ਕਿਹਾ ਵੀ ਇਹ ਸਾਡੇ ਵਿਦਿਆਰਥੀਆਂ ਤੋਂ ਕਿਉਂ ਆਪਣਾ ਰਾਜਨੀਤਿਕ ਪ੍ਰਚਾਰ ਕਰਾ ਰਿਹਾ ਸਕੂਲ, ਸਕੂਲ ਇਹ ਕੌਣ ਹੁੰਦਾ ਇਹ ਕਰਨ ਵਾਲਾ? ਉਹ ਰੌਲਾ ਪੈ ਗਿਆ। ਮੋਦੀ ਜੀ ਦਾ ਅੱਜ ਹੈਗਾ ਤੇ ਲੋਕ ਤਾਂ ਇਹਨੂੰ ਬੇਰੁਜ਼ਗਾਰੀ ਦਿਵਸ ਦੇ ਤੌਰ ਤੇ ਮਨਾਉਂਦੇ ਰਹੇ ਆ ਕਈ ਸਾਲ। ਹੁਣ ਪਤਾ ਨਹੀਂ ਕਿਉਂ ਮਨਾਉਣਾ ਚਾਹੀਦਾ ਵੀ ਇਹ ਬੰਦਾ ਬੰਦਾ ਜਾਤੀ ਤੌਰ ਤੇ ਨਹੀਂ, ਉਹਦੀ ਜਿਹੜੀ ਨੀਤੀ ਹੈ ਸਮੁੱਚੇ ਤੌਰ ਤੇ ਉਹ ਨੀਤੀ ਬੇਰੁਜ਼ਗਾਰੀ ਪੈਦਾ ਕਰਨ ਵਾਲੀ ਹੈ। ਇਹਦੇ ਨਾਲ ਹੀ ਜੁੜਵੀਂ ਗੱਲ, ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਸਤੰਬਰ ਨੂੰ ਇੱਕ Lady Shri Ram College for Women Delhi ਦੇ ਵਿੱਚ ਹੈਗਾ, ਬਹੁਤ ਰਿਪਿਊਟਡ ਕਾਲਜ ਹੈ। ਉੱਥੇ ਉਹਨਾਂ ਨੇ ਜਿਹੜਾ ਹੈ ਇੱਕ ਅਨਸਟਾਪੇਬਲ ਇੰਡੀਆ, ਜਾਣੀ ਬੇਰੋਕ ਭਾਰਤ ਵੀਹ ਸੌ ਸੰਤਾਲੀ ਤੱਕ, ਜਾਣੀ ਤਰੱਕੀ ਦੀਆਂ ਛਲਾਂਗਾਂ ਮਾਰਦਾ ਜਾ ਰਿਹਾ ਹੈ, ਇਸ ਵਿਸ਼ੇ ਦੇ ਉੱਤੇ ਇੱਕ ਭਾਸ਼ਣ ਕਰਵਾ ਲਿਆ। ਭਾਸ਼ਣ ਕਰਤਾ ਸੀਗੇ ਸ਼੍ਰੀ ਦੀਪਕ ਬੋਰਾ ਜੀ, ਜਿਹੜੇ ਕਿ ਪੋਲੈਂਡ, ਰੋਮਾਨੀਆ, ਹੋਰ ਮੁਲਕਾਂ ਦੇ ਵਿੱਚ ਦੇਸ਼ ਦੇ ਐਮਬੈਸਡਰ ਰਹੇ ਹੈ, ਅੱਜ ਕੱਲ੍ਹ ਰਿਟਾਇਰਡ ਨੇ। ਉਹਨਾਂ ਨੂੰ ਸੱਦ ਲਿਆ। ਉਹ ਆ ਕੇ ਜੋ ਕੁਝ ਬੋਲੇ ਉਹਦਾ ਟ੍ਰਿਬਿਊਨ ਨੇ, ਬਾਕੀ ਅਖਬਾਰਾਂ ਨੇ ਬਹੁਤ ਚੰਗਾ ਨੋਟਿਸ ਲਿਆ ਹੈਗਾ। ਪ੍ਰੋਫੈਸਰ ਅਪੂਰਵਾਨੰਦ ਜੀ ਜਿਹੜੇ ਦਿੱਲੀ ਯੂਨੀਵਰਸਿਟੀ ਦੇ ਵਿੱਚ ਹਿੰਦੀ ਪੜ੍ਹਾਉਂਦੇ ਆ, ਉਹਨਾਂ ਨੇ ਉਹਨੂੰ ਬਹੁਤ ਹੀ ਸ਼ਰਮਨਾਕ ਕਿਹਾ ਹੈਗਾ। ਉਹ ਬੰਦਾ ਉੱਥੇ ਕਹਿ ਰਿਹਾ ਆਪਣੇ ਭਾਸ਼ਣ ਦੇ ਵਿੱਚ, ਕਹਿੰਦਾ ਜੇ ਮੈਂ ਆਪਣਾ ਨਾਮ ਮੁਹੰਮਦ ਦੀਪਕ ਰੱਖ ਲਾਂ ਤਾਂ ਮੈਂ ਚਾਰ ਵਿਆਹ ਕਰਾਵਾਂ, ਜਿਹਦੇ ਚੋਂ ਇੱਕ ਵਿਆਹ ਤੁਹਾਡੀ ਪ੍ਰਿੰਸੀਪਲ ਨਾਲ ਕਰਾਵਾਂ। ਪ੍ਰਿੰਸੀਪਲ ਬੜੀ ਸੋਹਣੀ ਹੈ। ਕੁੜੀਆਂ ਬਾਰੇ ਕਿਹਾ ਵੀ ਤੁਹਾ ਤੁਸੀਂ ਹੁਣ ਮਾਵਾਂ ਤੇ ਪਤਨੀਆਂ ਬਣਨ ਵਾਲੀਆਂ ਤੇ ਵਗੈਰਾ ਇਸ ਤਰ੍ਹਾਂ ਦਾ ਕਰੋ ਤੁਸੀਂ। ਬਾਕੀ ਬਹੁਤ ਸਾਰਾ ਇਤਿਹਾਸ ਉਹਨੇ ਇਸ ਤਰ੍ਹਾਂ ਦਾ ਦੱਸਿਆ। ਜਾਤ ਪਾਤ ਦੇ ਬਾਰੇ 'ਚ ਬਹੁਤ ਸਾਰੇ ਲਫ਼ਜ਼ ਜਾਤ ਪਾਤ ਦੇ ਨੂੰ ਬੜ੍ਹਾ ਵਧਾ ਵਧਾਵਾ ਦੇਣ ਵਾਲੇ ਪਾਏ।
ਤੇ ਮੁਸਲਮਾਨਾਂ ਦੇ ਵਿਰੋਧੀ ਉਹਨੇ ਉਹਦੇ 'ਚ ਪ੍ਰਚਾਰ ਕੀਤਾ। ਜਾਣੀ ਐਡੀ ਘਟੀਆ ਸ਼ਬਦਾਵਲੀ ਉਸ ਬੰਦੇ ਨੇ ਬੋਲੀ, ਬਹੁਤ ਸਾਰੀਆਂ ਕੁੜੀਆਂ ਨੇ ਇਹਦਾ ਬੁਰਾ ਮਨਾਇਆ। ਪਰ ਦੂਜੇ ਪਾਸੇ ਇਹ ਵੀ ਹੈ ਕਿ ਕਈ ਉਹਦੇ ਨਾਲ ਖੁਸ਼ ਹੋਈਆਂ, ਉਹਦੇ ਨਾਲ ਡਾਂਸ ਕੀਤਾ ਤੇ ਉਹਦੇ ਉਹਦੇ ਤੋਂ ਆਟੋਗ੍ਰਾਫ ਲਏ, ਉਹਦੇ ਸਿਗਨੇਚਰ ਲਏ। ਤੇ ਉਹਨੇ ਇਹ ਵੀ ਕਿਹਾ ਵੀ ਕਈ ਲੋਕ ਕਹਿੰਦੇ ਆ ਮੈਂ ਮੋਦੀ ਦਾ ਚਮਚਾ, ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਮੋਦੀ ਦਾ ਚਮਚਾ ਨਹੀਂ, ਮੈਂ ਮੋਦੀ ਦਾ ਮਹਾ ਚਮਚਾ। ਅਜਿਹੇ ਬੰਦੇ ਸਾਡੀਆਂ ਵਿੱਦਿਅਕ ਸੰਸਥਾਵਾਂ 'ਚ ਆ ਕੇ ਕਿਹੜੀ ਕਿਹੜਾ ਚਾਨਣ ਦੇਣਗੇ ਲੋਕਾਂ ਨੂੰ? ਕਿੱਧਰ ਨੂੰ ਤੁਰ ਪਈਆਂ ਸਾਡੀਆਂ ਸੰਸਥਾਵਾਂ? ਐਡੀ ਵੱਡੀ ਨਾਮੀ ਗ੍ਰਾਮੀ ਸੰਸਥਾ ਹੈ ਲੇਡੀ ਸ਼੍ਰੀ ਰਾਮ ਕਾਲਜ, ਉਹਦਾ ਨਾਂ ਹੈ, ਇਸ ਤਰ੍ਹਾਂ ਉਹਨੂੰ ਬਦਨਾਮ ਨਹੀਂ ਹੋਣ ਦਿੱਤਾ ਜਾਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।